ਬਸ ਚੱਲੀ ਜਾਂਦੀ ਹੈ। Janta di awaz channel ਦੇਖਦੇ ਸਾਰੇ ਦੋਸਤਾਂ ਦਾ ਸਵਾਗਤ ਹੈ। ਇਸ ਵਕਤ ਅਸੀਂ ਖੜੇ ਹਾਂ ਬਰਨਾਲਾ ਦਾਣਾ ਮੰਡੀ ਦੇ ਵਿੱਚ, ਜਿੱਥੇ ਕਿ ਅਸੀਂ ਤੁਹਾਨੂੰ ਅਕਸਰ ਇਹਨਾਂ ਦੇ ਵੀਡੀਓ ਦਿਖਾਉਂਦੇ ਰਹਿੰਦੇ ਹੈਗੇ। ਸਾਡੇ ਨਾਲ ਇਹਨਾਂ ਨੂੰ ਗੱਡੀਆਂ ਵਾਲੇ ਵੀ ਕਿਹਾ ਜਾਂਦਾ ਔਰ ਝੁੱਗੀ ਝੋਪੜੀ ਵਾਲੇ ਵੀ ਕਿਹਾ ਜਾਂਦਾ ਹੈ। ਅੱਜ ਇਹਨਾਂ ਦੇ ਲਈ ਜਿਵੇਂ ਤਪਦੀ ਹੋਈ ਗਰਮੀ ਨੂੰ ਦੇਖਦੇ ਹੋਏ ਕਿ ਜਿਹੜੀ ਗਰਮੀ ਹੈ ਬਹੁਤ ਜ਼ਿਆਦਾ ਪੈ ਰਹੀ ਆ, ਤਾਂ ਇਹਨਾਂ ਲਈ ਠੰਡੇ ਪਾਣੀ ਦੇ ਲਈ ਇਹਨਾਂ ਲਈ ਲੈ ਕੇ ਆਏ ਨੇਗੇ। ਜਿਵੇਂ ਆਪਾਂ ਕਹਿ ਸਕਦੇ ਹਾਂ ਕਿ ਉਹ 'ਚ ਬਰਫ਼ ਪਾ ਕੇ ਇਹਨਾਂ ਦਾ ਕਾਫੀ ਜਿਹੜਾ ਸਮਾਂ ਹੈਗਾ, 4-5 ਘੰਟੇ ਨਿਕਲ ਜਾਂਦੇ ਨੇਗੇ। ਆਪਾਂ ਗੱਲਬਾਤ ਕਰਦੇ ਹਾਂ ਪਹਿਲਾਂ, ਸਭ ਤੋਂ ਪਹਿਲਾਂ ਸੋਹਣ ਸਿੰਘ ਜੀ ਨਾਲ ਕਿ ਉਹਨਾਂ ਦਾ ਕੀ ਕਹਿਣਾ ਵਾ। ਸਤਿ ਸ਼੍ਰੀ ਅਕਾਲ ਸੋਹਣ ਸਿੰਘ।
ਸਤਿ ਸ਼੍ਰੀ ਅਕਾਲ।
ਹਾਂ, ਕੀ ਕਹਿਣਾ ਚਾਹੋਗੇ?
ਆਹ ਜਿਹੜਾ ਸਾਨੂੰ ਟੈਂਕੀ ਪਾਣੀ ਦੀ ਦੇ ਕੇ ਗਏ ਨੇ, ਸਾਰੇ ਭੈਣ ਭਾਈਆਂ ਦਾ ਬਹੁਤ ਧੰਨਵਾਦ ਕਰਦੇ ਹਾਂ। ਜੋ ਪਾਣੀ ਪੀ ਲਾਂਗੇ, ਗਰਮੀ ਦਾ ਟਾਈਮ ਜ਼ਿਆਦਾ ਆ, ਇਸ ਕਰਕੇ ਅਸੀਂ ਬਹੁਤ ਖੁਸ਼ ਹਾਂ।
ਇਸ ਤੋਂ ਪਹਿਲਾਂ ਵੀ ਤੁਹਾਨੂੰ ਕੈਂਪਰਾਂ ਦੀ ਸੇਵਾ ਨਿਭਾਉਂਦੇ ਰਹੇ ਆ ਜੀ?
ਹਾਂ, ਇਸ ਤੋਂ ਪਹਿਲਾਂ ਕੈਂਪਰਾਂ ਦੀ ਸੇਵਾ, ਇੱਕ ਮਹੀਨਾ ਕੈਂਪਰਾਂ ਦੀ ਸੇਵਾ ਚੱਲੀ ਹੈ, ਵਧੀਆ ਚੱਲੀ ਹੈ ਸਾਡੇ ਕੰਨੀ ਤੋਂ, ਵਧੀਆ ਸਾਡਾ ਟਾਈਮ ਪਾਸ ਹੋਇਆ।
ਕੀ ਨਾਂ ਜੀ ਤੁਹਾਨੂੰ ਕੈਂਪਰ ਦੇ ਕੇ ਜਾਂਦੇ ਆ?
ਬਲਜੀਤ, ਬਲਜੀਤ ਕੌਰ।
ਦੋ ਨਾਂ ਜੀ?
ਕਾਲਾ, ਕੋਮਲ।
ਸਾਡੇ ਨਾਲ ਉਹ ਵੀ ਦਾਨੀ ਸੱਜਣ ਮੌਜੂਦ ਆ ਜਿਨ੍ਹਾਂ ਨੇ ਇਹ ਦਾਨ ਕੀਤਾ। ਆਪਾਂ ਗੱਲਬਾਤ ਕਰਦੇ ਹਾਂ ਉਹਨਾਂ ਦੇ ਨਾਲ ਵੀ ਕਿ ਉਹਨਾਂ ਦਾ ਕੀ ਕਹਿਣਾ ਹੈਗਾ। ਹਾਂਜੀ ਭੈਣੇ, ਕੀ ਕਹਿਣਾ ਚਾਹੁੰਦੇ ਆ ਜਿਵੇਂ ਅੱਜ ਤਪਦੀ ਹੋਈ ਗਰਮੀ ਦੇ ਕੇ ਤੁਸੀਂ ਕਿਸ ਤਰ੍ਹਾਂ ਦਾਨ ਕਰਕੇ ਗਏ?
ਸਤਿ ਸ਼੍ਰੀ ਅਕਾਲ ਵੀਰ ਜੀ। ਇੱਦਾਂ ਕਹਿ ਰਹੇ ਜੀ, ਇਹਨਾਂ ਨੂੰ ਆਉਂਦੇ ਜਾਂਦੇ ਅਕਸਰ ਹੀ ਦੇਖਦੇ ਰਹਿੰਦੇ ਹਾਂ ਕਿ ਬੱਚਿਆਂ ਦਾ ਗਰਮੀ 'ਚ ਬਹੁਤ ਜ਼ਿਆਦਾ ਬੁਰਾ ਹਾਲ ਹੈ। ਤੇ ਅਸੀਂ ਸੋਚਿਆ ਵੀ ਪਹਿਲਾਂ ਨਾਲੋਂ ਥੋੜ੍ਹੇ ਮਹੀਨਾ ਸੇਵਾ ਨਿਭਾਈ ਆ ਕੈਂਪਰਾਂ ਦੀ। ਅੱਜ ਅਸੀਂ ਪਾਣੀ ਵਾਲਾ ਕੈਂਪਰ ਲੈ ਕੇ ਆਏ ਹਾਂ, ਅਸੀਂ ਵੱਧ ਤੋਂ ਵੱਧ ਸੇਵਾ ਵੀ ਨਾਲ ਨਾਲ ਕਰਿਆ ਕਰਾਂਗੇ। ਜਿੰਨੀ ਕੁ ਸਾਡੀ ਸੇਵਾ ਹੋ ਸਕਦੀ ਆ, ਉਨੀ ਵੱਧ ਤੋਂ ਵੱਧ ਅਸੀਂ ਕਰਿਆ ਕਰਾਂਗੇ।
ਇਹਦੇ ਵਿੱਚ ਤੁਹਾਡੇ ਘਰ ਕਿੰਨਾ ਪਾਣੀ ਪੈ ਜਾਂਦਾ ਹੋਊਗਾ?
ਇਹਦੇ ਵਿੱਚ ਪੈ ਜਾਂਦੇ ਆ ਜੀ।
ਕੀ ਲੀਟਰ ਦੇ ਪੈ ਜਾਂਦੇ 4-5 ਘੰਟੇ ਵਿੱਚ?
ਹਾਂ, ਚਾਰ।
ਹਾਂਜੀ ਬਾਪੂ। ਕੋਈ ਰਾਸ਼ਨ ਜਾਂ ਮੰਨ ਲਓ ਕਿ ਇਸ ਤਰ੍ਹਾਂ ਦੀ ਕੋਈ ਨਮੂਨਾ ਲੈ ਕੇ ਆਉਂਦੇ ਰਹਿੰਦੇ ਨੇ ਜੀ। ਤਾਂ ਜਿੱਥੇ ਕਹਿੰਦੇ ਨੇ ਕਿ ਇਨਸਾਨ ਤਾਂ ਬਹੁਤ ਦੇਖੇ ਨੇ, ਪਰ ਇਨਸਾਨੀਅਤ ਦਾ ਫਰਜ਼ ਹੈ ਜਿਹੜੇ ਬਿਰਧ ਲੋਕ ਨਿਭਾਉਂਦੇ ਨੇ। ਭਾਵੇਂ ਇੱਥੇ ਕਰੋੜਪਤੀ ਫਿਰਦੇ ਨੇ, ਬੜੇ ਪੈਸੇ ਨੇ ਲੋਕਾਂ ਕੋਲੇ, ਪਰ ਜਿਵੇਂ ਕਹਿੰਦੇ ਨੇ ਦਾਨ ਦਿਲ ਬਿਨਾਂ ਦਾਨ ਨਹੀਂ ਹੁੰਦਾ। ਇਸੇ ਤਰ੍ਹਾਂ ਅੱਜ ਜਿਵੇਂ ਇਹਨਾਂ ਦੇ ਝੁੱਗੀ ਝੋਪੜੀ ਵਾਲਿਆਂ ਨੂੰ, ਜਿੱਦਾਂ ਆਪਾਂ ਅਕਸਰ ਗੱਡੀਆਂ ਵਾਲੇ ਵੀ ਕਹਿੰਦੇ ਆ, ਕਹਿੰਦੇ ਨੇ ਕਿ ਗਰੀਬ ਤੇ ਕੋਈ ਹੈ ਦਾ ਬਹੁਤ ਘੱਟ ਲੋਕ ਕਰਨ ਲੱਗ ਗਏ ਨੇ। ਪਰ ਜਿੱਥੇ ਇੱਕ ਦਰਵਾਜ਼ਾ ਬੰਦ ਹੁੰਦਾ ਤੇ 100 ਦਰਵਾਜ਼ਾ ਖੁੱਲ੍ਹ ਜਾਂਦਾ ਹੈ। ਤਪਦੀ ਹੋਈ ਗਰਮੀ ਦੇ ਕੇ ਅੱਜ ਇਹਨਾਂ ਨੇ ਇਹ ਦਾਨ ਕੀਤਾ ਹੈਗਾ ਤਾਂ ਕਿ ਇਹਨਾਂ ਦੇ ਬੱਚੇ ਜਿਹੜੀ ਪਾਣੀ ਆ ਉਹ ਠੰਡਾ ਪੀ ਸਕਣ। ਪਰ ਪਹਿਲਾਂ ਵੀ ਇੱਕ ਮਹੀਨਾ ਇਹਨਾਂ ਨੇ ਜਿਹੜੇ ਠੰਡੇ ਕੈਂਪਰ ਨੇ ਪਾਣੀ ਵਾਲੇ ਦੇ ਕੇ ਜਾਂਦੇ ਰਹੇ ਨੇਗੇ। ਤੇ ਇਹਨਾਂ ਦਾ ਜਿਵੇਂ ਆਪਾਂ ਕਹਿੰਦੇ ਆ ਕਿ ਕਿਤੇ ਚੰਗੇ ਇਨਸਾਨਾਂ ਦੀ ਵੀ ਕੋਈ ਗੱਲ ਕਰੀ ਤਾਂ ਇੱਥੇ ਚੰਗੇ ਇਨਸਾਨ ਵੀ ਬਹੁਤ ਨੇਗੇ ਜੀ। ਜਿਵੇਂ ਤੁਹਾਨੂੰ ਅੱਜ ਅਸੀਂ ਇਹਨਾਂ ਦੇ ਨਾਲ ਮਿਲਾਇਆ, ਇਸੇ ਤਰ੍ਹਾਂ ਤੁਹਾਡੇ ਸਾਹਮਣੇ ਹੋਰ ਵੀ ਇਸੇ ਤਰ੍ਹਾਂ ਦੀਆਂ ਨਵੀਆਂ ਨਵੀਆਂ ਖਬਰਾਂ ਲੈ ਕੇ ਫਿਰ ਹਾਜ਼ਰ ਹੋਵਾਂਗੇ। ਜਾਂਦੇ ਜਾਂਦੇ ਦੋਸਤੋ, ਅਸੀਂ ਤੁਹਾਨੂੰ ਹੋਰ ਵੀ ਇਹ ਕਹਿਣਾ ਬਹੁਤ ਜ਼ਰੂਰੀ ਸਮਝਦੇ ਹਾਂ ਕਿ ਅਸੀਂ ਇਸ ਤੋਂ ਪਹਿਲਾਂ ਵੀਡੀਓ ਵਿੱਚ ਤੁਹਾਨੂੰ ਇਹਨਾਂ ਦੇ ਹਨੇਰੀ ਦੇ ਨਾਲ, ਝੱਖੜ ਝੋਲੇ ਦੇ ਨਾਲ ਜਿਹੜਾ ਆਇਆ, ਇਹਨਾਂ ਦੇ ਜਿਹੜੇ ਕਾਗਜ਼ ਉੱਡ ਗਏ ਸੀਗੇ, ਤੁਹਾਨੂੰ ਅਸੀਂ ਉਹ ਵੀਡੀਓ ਵੀ ਪਾਈ ਸੀਗੀ। ਜੇਕਰ ਕੋਈ ਵੀ ਵੀਰ ਪਾਰਟੀ ਬਾਜ਼ੀ ਤੋਂ ਉੱਪਰ ਉੱਠ ਕੇ ਇਸ ਪਰਿਵਾਰਾਂ ਦੀ ਮਦਦ ਕਰਦਾ, ਤਾਂ ਅਸੀਂ ਸਮਝਾਂਗੇ ਕਿ ਅਸੀਂ ਇਸ ਵੀਡੀਓ ਨੂੰ ਬਣਾਉਣ ਵਿੱਚ ਕਾਮਯਾਬ ਹੋਏ ਹਾਂ। ਇਸੇ ਤਰ੍ਹਾਂ ਵੀਡੀਓ ਲੈ ਕੇ ਫਿਰ ਹਾਜ਼ਰ ਹੋਵਾਂਗੇ। ਉਦੋਂ ਤੱਕ ਲਈ ਸਤਿ ਸ਼੍ਰੀ ਅਕਾਲ ਜੀ।